ਇਸ ਕਰਕੇ ਪੜ੍ਹੇ ਲਿਖੇ ਤੇ ਸੂਝਵਾਨ ਕੈਂਡੀਡੇਟ ਨੂੰ ਵੋਟ ਦਿਓ, ਨਾ ਕਿ ਕਿਸੇ ਨਲਾਇਕ ਬੰਦੇ ਨੂੰ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪਾਰਟੀ ਚੇਂਜ ਕਰਤੀ। ਅੱਜ ਦੇ ਹਾਲਾਤ ਵੇਖੋ ਉਹਦੇ ਕਿਸ ਤਰ੍ਹਾਂ ਦੇ ਚੱਲ। ਪ੍ਰਧਾਨ ਜੀ, ਬਾੜ ਭਾਜੀ, ਸਤਨਾਮ ਸਿੰਘ ਫੌਜੀ ਜੀ, ਵਿਕਰਮ ਸ਼ਾਰਦਾ ਜੀ, ਰਘੂ ਸ਼ਰਮਾ ਜੀ ਤੇ ਸੰਗਤ ਵਿੱਚ ਬੈਠੇ ਆਪਣੇ ਰਾਹੁਲ ਸ਼ਰਮਾ ਜੀ ਤੇ ਸਤੀਸ਼।
ਇਹ ਆਪਣੀ ਵਾਰਡ ਹੀ ਆ। ਇਹ ਆਪਣੇ ਪੁੱਤਰ ਨੇ ਸਾਰੇ।
ਤੁਹਾਨੂੰ ਇੱਕ ਬਹੁਤ ਤੇ ਸੂਝਵਾਨ ਕੈਂਡੀਡੇਟ ਦਿੱਤਾ ਹੈ।
ਆਪਣੇ ਪੁੱਤਰ ਨੇ।
ਆਪਣੀ ਵਾਰਡ ਨੂੰ ਆਪਣਾ ਪਰਿਵਾਰ ਸਮਝੋ ਤੇ ਆਪਣੇ ਪਰਿਵਾਰ
ਇਹ ਐਤਵਾਰ ਆਏ ਵੋਟ ਪਾਣੀ ਹੈ।
ਵੋਟ ਪਾਣੀ ਤੇ ਪਲੀਜ਼, ਠੀਕ ਹੈ, ਪੜ੍ਹੇ ਲਿਖੇ ਕੈਂਡੀਡੇਟ ਨੂੰ ਅੱਗੇ ਲੈ ਕੇ ਆਣਾ ਜੀ।
Sarika Sharma ਜਿੰਦਾਬਾਦ। ਐਡਵੋਕੇਟ Sarika Sharma ਜਿੰਦਾਬਾਦ। ਐਡਵੋਕੇਟ Sarika Sharma ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। Indian national Congress
ਜਿੰਦਾਬਾਦ।
ਹਰੀਸ਼ ਮੈਂ ਹਰਿਆਲੀ ਚ ਹੈਗਾ।
ਆਹ ਵਾਲੀ ਗਲੀ ਨਾ, ਆਹ ਸਤਾਰਾਂ ਨੰਬਰ ਚ ਆਣੀ ਨਾ ਭਾ।
ਦਿੰਦੇ ਆ ਉਹ ਸਾਡੇ ਐਡੀਟਰ ਜਿਹੜੇ ਹੁੰਦੇ ਕੱਟ ਦਿੰਦੇ ਆ।
ਆ ਵਿੱਚੋਂ ਉਹ ਗਲੀ ਕੀਤੀ ਆ ਵਿੱਚੋਂ, ਉਹ ਗਲੀ ਕੀਤੀ ਆ, ਹੁਣ ਕਿਹੜੀ ਗਲੀ ਆ?
ਇਹ ਹਾਸਾ ਹੁੰਦਾ ਕਿ ਤਿੰਨ ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ, ਇਹਨਾਂ ਦੇ ਐਮਐਲਏ ਨੇ ਕੀ ਕਰ ਲਿਆ, ਕਿੰਨੀ ਕੁ ਡਿਵੈਲਪ ਕਰ ਲਈ, ਜਿਹੜੀ ਹੁਣ ਤੁਸੀਂ ਲੋਕਾਂ ਨੂੰ ਨਵੀਂ ਮੂਰਖਤਾਈ ਵਾਲੇ ਬੰਦੇ ਨਵਾਂ ਨਾਰਾ ਦੇਤਾ, ਆਪ ਦੀ ਸਰਕਾਰ ਤੇ ਆਪ ਦੇ ਕੌਂਸਲਰ। ਹੱਦ ਹੋ ਗਈ ਹੈ ਯਾਰ, ਤਿੰਨ ਸਾਲ ਹੋ ਗਏ ਤੁਹਾਡੇ ਕੋਲ ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਕਰਾਏ ਗਏ। ਭਾਈ ਥੋੜਾ ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ, ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ। ਮਾਈਕ ਫੜਾਓ ਭਾਈ।
ਸੋ ਮੈਂ ਗੱਲ ਕਰ ਰਿਹਾ ਸੀ ਅੱਜ ਤੋਂ ਤਿੰਨ ਸਾਲ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਉਹਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ। ਉਹਨਾਂ ਨੇ ਕਿਹਾ ਸੀ ਕਿ ਇੱਕੀ ਹਜ਼ਾਰ ਰੁਪਇਆ
ਜਿੰਦਾਬਾਦ, ਅਸ਼ਵਨੀ ਪੱਪੂ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ।
ਇੱਧਰ ਆ ਜਾਓ, ਇੱਧਰ ਆ ਜਾਓ ਸਾਰੇ। ਜਨਤਾ ਨੂੰ ਸਾਨੂੰ ਘੁੰਮ ਦਿਓ ਥੋੜਾ। ਆ ਜਾਓ, ਐਨ ਆ ਜਾਓ।
ਰਸਤਾ ਭਾਈ ਸਾਰਾ ਫਰੰਟ ਏਰੀਆ ਛੱਡ ਦਿਓ ਭਾਈ।
ਆ ਇੱਧਰ ਆ ਜਾ ਤੂੰ, ਇੱਧਰ ਆ।
ਆਜੋ ਤੁਸੀਂ ਵੀ ਆਜੋ, ਤੁਸੀਂ ਤੁਸੀਂ ਵੀ ਇੱਥੇ ਆਜੋ।
ਕਾਲੂ ਵੀਰ ਜਿੱਥੇ ਹੈਗਾ ਸਟੇਜ ਤੇ ਆ ਜਾਏ।
ਭਾਈ ਰੱਸਾ ਕੱਢ ਲਓ ਇਹਨੂੰ।
ਪਾਰਟੀ ਆ, ਗੱਡੀ ਲੰਬੀ ਤੋਂ ਲੰਬੀ ਹੋ ਰਹੀ, ਲੋਕੀ ਆਪਣੇ ਆਪ ਚੜ੍ਹ ਰਹੇ ਨੇ। ਅਸੀਂ ਇੱਕੀ ਤਰੀਕ ਨੂੰ ਪਤਾ ਲੱਗ ਜਾਏਗਾ ਵੀ ਅਸੀਂ ਮੇਅਰ ਦਾ ਝੰਡਾ Amritsar 'ਚ ਗੱਡ ਦਿੱਤਾ ਵਾ। ਕਿਸੇ ਪਾਰਟੀ ਦਾ ਮੁਕਾਬਲਾ, ਆਪਾਂ ਜਿੱਤ ਗਏ ਨੇ ਆ, ਸਾਡਾ ਕੀ ਮੁਕਾਬਲਾ ਵਾ? ਵੇਖੋ ਲੋਕ, ਲੋਕ ਆ ਕਿੰਨੇ ਵੱਜ ਗਏ ਆ, ਲੇਡੀਜ਼ ਵੇਖੋ ਕਿੰਨੀਆਂ ਨੇ।
ਅਸ਼ਵਨੀ ਪੱਪੂ।
ਇਹ ਹਨੇਰੀਆਂ ਲਿਆਤੀਆਂ ਲੋਕਾਂ ਨੇ। ਉਹਨਾਂ ਨੂੰ ਕਹਿਤਾ ਮੇਰੇ ਭੈਣ ਭਰਾਵਾਂ, ਬਜ਼ੁਰਗਾਂ ਨੂੰ, ਆਪਣੀਆਂ ਬੇਟੀਆਂ ਨੂੰ, ਯੂਥ ਵਾਲਿਆਂ ਨੂੰ, ਬਾਰਾਂ ਵਜੇ ਤੱਕ ਸਾਰੇ Amritsar ਦੀਆਂ ਵੋਟਾਂ ਪਾ ਜਾਣ। ਲੋਕਾਂ ਨੂੰ ਪਤਾ ਲੱਗ ਗਿਆ ਵੀ ਪੰਜਾਬ ਆਪਣੀ ਕਾਂਗਰਸ ਸਰਕਾਰ ਆ ਗਈ ਹੈ ਤੇ ਮੇਅਰ ਆਪਣਾ ਆ ਗਿਆ। ਬਾਰਾਂ ਵਜੇ ਲੋਕਾਂ ਨੂੰ ਪਤਾ ਲੱਗ ਗਿਆ। ਮੇਰਾ ਵਾਲਾ ਪਾਣੀ।
ਸਾਡੇ ਮੇਰੇ ਤੇ ਕਿੰਨਾ ਹੈ?
ਪੱਪੂ ਭਾਜੀ, ਸਰਜੀਤ ਸਾਡਾ ਪਿੱਛੇ ਰਹਿ ਗਿਆ।
ਆਉਣ ਵਾਲੇ ਟਾਈਮ 'ਚ ਸਾਡੇ ਮਾਨਯੋਗ ਪ੍ਰਧਾਨ ਇੱਥੋਂ ਦੇ ਐਮਐਲਏ ਹੋਣਗੇ। ਫਿਰ ਫਿਰ ਚਲੋ ਤੁਸੀਂ ਤੁਸੀਂ ਉੱਤਰੀ ਹਲਕੇ ਦਾ ਤੁਸੀਂ ਉੱਤਰੀ ਹਲਕੇ ਦਾ ਜੋ ਵਿਕਾਸ ਦੇਖੋਗੇ ਇਹਨਾਂ ਦੀ ਰਹਿਨੁਮਾਈ ਦੇ ਵਿੱਚ, ਉਹ ਵਾਕਈ ਮਿਸਾਲ ਹੋਏਗਾ। ਔਰ ਵਿਜ਼ਨ ਹੈ, ਇੱਕ ਵਿਜ਼ਨ ਹੈ ਆਪਣੀ ਵਾਰਡ ਵਾਸਤੇ ਕਿ ਮੈਂ ਇਸ ਵਾਰਡ ਨੂੰ ਸਭ ਤੋਂ ਨੰਬਰ ਇੱਕ ਵਾਰਡ Amritsar ਦੀ ਬਣਾਵਾਂਗੀ ਔਰ ਹਰ ਤਰ੍ਹਾਂ ਦਾ ਵਿਕਾਸ ਮੈਂ ਆਪਣੀ ਵਾਰਡ ਦਾ ਕਰਾਂਗੀ ਔਰ ਚੌਵੀ ਘੰਟੇ ਜਿਹੜੀ ਉਹ ਜਨਤਾ ਦੇ ਵਿੱਚ ਅਵੇਲੇਬਲ ਰਵਾਂਗੀ। ਕੋਈ ਵੀ ਵਾਰਡ ਦਾ ਕਿਸੇ ਵੀ ਤਰ੍ਹਾਂ ਦਾ ਕੰਮ ਹੋਏ ਤਾਂ ਉਹ ਪਿੱਛੇ ਨਹੀਂ ਹਟੇਗੀ। ਯੋਗਰਾਜ ਸ਼ਰਮਾ ਜੀ ਇਹਨਾਂ ਦੇ ਰਹਿਨੁਮਾ।
ਇਹ ਮੇਰੇ ਨਾਲ ਹੀ ਨੇ।
ਆਜੋ ਆਜੋ ਆਜੋ, ਇੱਧਰ ਹੋ ਜੋ ਮਗਰ ਸਾਰੇ ਨਹੀਂ ਆ ਇੱਧਰ।
ਇੰਡੀਆ ਨੇ ਜਿਹੜੇ ਕੋਈ ਮੋਬਾਈਲਾਂ ਵਾਲਾ ਸੀ, ਕੋਈ ਕੁਝ ਹੋਰ ਸੀ, ਇਹਨਾਂ ਨੇ ਸਿਰਫ ਤੇ ਸਿਰਫ ਤਿੰਨਾਂ ਸਾਲਾਂ ਦੇ ਵਿੱਚ ਆਪਣੀ ਤਿਜੋਰੀ ਭਰਨ ਦਾ ਕੰਮ ਕੀਤਾ। ਜੇ ਢਾਈ ਸਾਲਾਂ ਦੇ ਵਿੱਚ ਕਾਰਪੋਰੇਸ਼ਨ ਦਾ ਹਾਲ ਵੇਖੋ ਤੇ ਕਾਰਪੋਰੇਸ਼ਨ
ਯੋਗਰਾਜ ਸ਼ਰਮਾ, ਫੌਜੀ ਯੋਗਰਾਜ ਸ਼ਰਮਾ।
ਉਹ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ, ਉਹਨਾਂ ਨੂੰ ਪੁੱਛ ਲੈਣਾ ਮੇਰੇ ਬਾਰੇ ਜੋ ਪੁੱਛਣਾ ਹੋਏਗਾ, ਠੀਕ ਹੈ?
ਕੂੜੇ ਦਾ ਨਾਮ।
Ward ਨੰਬਰ ਤੇਰਾਂ ਦੇ ਨਿਵਾਸੀਓ,
ਅਗਲੇ ਵਾਲੇ ਖੜਕਾ ਲਿਆ ਕਰੋ।
ਤੁਹਾਡੇ ਕੋਲ ਤੁਹਾਡੀ ਬੇਟੀ
ਟਾਈਮ ਨਾ ਵੇਸਟ ਕਰੋ।
ਤੇ ਯੂਥ ਨੂੰ ਅੱਗੇ ਲੈ ਕੇ ਆਓ।
ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਕਿਹੜਾ ਕੈਂਡੀਡੇਟ ਹੈ, ਤੁਸੀਂ ਉਹਨੂੰ ਆਪਣੀ ਵੋਟ ਪਾਓ, ਠੀਕ ਹੈ?
ਤੁਹਾਨੂੰ ਕੰਮ ਦੇਣਾ ਪਏਗਾ।
ਅੱਗੇ ਆਓ ਨਾ।
ਬੱਚਾ ਆਏਗਾ, ਉਹ ਕਰਵਾਏਗਾ।
ਸਾਰੇ ਅੱਗੇ ਆਓ, ਸਾਰੇ ਅੱਗੇ ਲਿਆਓ ਨਾ, ਬਰੋਬਰ ਲਿਆਓ।
ਜ਼ਿਆਦਾ ਹੀ ਅੱਗੇ ਨਾ ਕਰ ਦਿਓ।
ਧਿਆਨ ਨਾਲ, ਧਿਆਨ ਨਾਲ ਪਿੱਛੇ।
Indian National Congress ਜਿੰਦਾਬਾਦ! Indian National Congress ਜਿੰਦਾਬਾਦ! Advocate Sarika Sharma ਜਿੰਦਾਬਾਦ! ਐਡਵੋਕੇਟ Sarika Sharma ਜਿੰਦਾਬਾਦ।
ਆਜੋ ਹੌਲੀ ਹੌਲੀ।
ਭਾਜੀ ਆਇਓ ਯਾਰ।
ਚਲੋ, ਹੋ ਗਿਆ ਨਾ ਵਧੀਆ ਓਕੇ ਕੰਮ।
ਅਮਰ ਆ ਗਿਆ। ਸੂਝਵਾਨ ਵਿਅਕਤੀ ਹੀ ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਜਾ ਸਕਦੇ ਆ।
ਵੀਡੀਓ ਬਣਾਣੀ।
ਲਵਲੀ ਭਾਜੀ ਆਇਓ।
ਹਾਂਜੀ, ਬਸ ਆਸ਼ੀਰਵਾਦ ਦੇ ਦੇ ਕਿ ਤੈਨੂੰ ਤਗੜਾ।
ਮਹਾਰਾਜ ਤੁਹਾਨੂੰ ਆਸ਼ੀਰਵਾਦ, ਤੁਸੀਂ ਸਗੋਂ ਸਾਨੂੰ ਦਿਓਗੇ।
ਇੱਕ ਦਿਨ ਤੁਸੀਂ ਦਿਓ, ਮੁੜ ਕੇ ਅਸੀਂ ਲੱਗੇ ਰਹੇ, ਤੁਹਾਡੀ ਸੇਵਾ 'ਚ ਰਹਿਣਾ ਮੁੜ ਕੇ।
ਨਾ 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 ਨਾ, ਪੁੱਤਰ ਜੇ ਸਾਡੇ ਤੁਸੀਂ ਦਿੱਤੀ।
ਨਾ ਫਿਰ ਬਾਈਟ ਕਰਨਾ ਜੇ।
इधर इधर पीछे पीछे, यहाँ से यहाँ से।
ਚਲ ਆਇਓ।
ऐसे कर लो, ऐसे।
ਇੱਧਰ ਵੇਖੋ ਜੀ, ਦੋ ਮਿੰਟ ਇੱਥੇ ਹੀ ਰਹੋ। ਥੋੜਾ ਆਰਾਮ ਨਾਲ, ਹੌਲੀ ਹੌਲੀ ਆ ਜਾਓ, ਹੌਲੀ ਹੌਲੀ ਆ ਜਾਓ।
ਹੁਣ ਇਹਨੇ ਹੌਲੀ ਹੌਲੀ ਕਰਾਉਣਾ ਕੰਮ।
ਹਾਂ, ਹੌਲੀ ਹੌਲੀ।